ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਅੱਜ ਮੈਂ ਬਣਾਈ ਹੈ ਜੀ ਦਲਵੇਂ ਛੋਲਿਆਂ ਦੀ ਦਾਲ। ਇਹਨੂੰ ਆਪਾਂ ਘੋਟਵੀਂ ਦਾਲ ਵੀ ਕਹਿ ਦਿੰਦੇ ਆ। ਇਹ ਵੀ ਮੇਰੇ ਖਿਆਲ ਮੁਤਾਬਕ ਤਾਂ ਸਾਰੇ ਇੱਕੋ ਤਰ੍ਹਾਂ ਨਾਲ ਬਣਾਉਂਦੇ ਆ। ਬਸ ਇਹ 'ਚ ਮੈਂ ਤੁਹਾਨੂੰ ਸਿਰਫ ਇੰਨੀ ਕੁ ਗੱਲ ਦੱਸਣੀ ਹੈ ਕਿ ਆਹ ਜਿਹੜੇ ਦਿਖ ਰਹੇ ਆ ਨਾ ਮੋਟੇ-ਮੋਟੇ ਛੋਲੇ, ਇਹਨੂੰ ਆਪਾਂ ਨੇ ਘੋਟਣੇ ਨਾਲ ਘੋਟਣਾ। ਇੱਦਾਂ ਆਪਾਂ ਇਹਨੂੰ ਘੋਟਣਾ, ਠੀਕ ਹੈ ਜੀ। ਘੋਟਣ ਨਾਲ ਨਾ ਇੱਕ ਤਾਂ ਇਹ ਜਿਹੜੀ ਹੈ ਇੱਕ ਸਾਰ ਹੋ ਜਾਂਦੀ ਹੈ ਦਾਲ, ਇਹ ਛੋਲੇ ਜੇ ਅਲੱਗ-ਅਲੱਗ ਨਹੀਂ ਨਜ਼ਰ ਆਉਂਦੇ ਤੇ ਖਾਣੇ 'ਚ ਵੀ ਬੜੀ ਟੇਸਟੀ ਲੱਗਦੀ ਹੈ। ਇਹਦੇ ਵਿੱਚ ਆਪਾਂ ਇੱਕ ਹੋਰ ਚੀਜ਼ ਐਡ ਕਰ ਸਕਦੇ ਹਾਂ। ਆਪਾਂ ਨਾ ਜਿਹੜੀਆਂ ਬੜੀਆਂ ਹੁੰਦੀਆਂ, ਮਾਹਾਂ ਦੀਆਂ ਬੜੀਆਂ, ਉਹਨਾਂ ਨੂੰ ਵੀ ਭੁੰਨ ਕੇ ਆ ਦਾਲ 'ਚ ਪਾ ਦਿੰਦੇ ਹਾਂ, ਉਹ ਵੀ ਬੜੀਆਂ ਟੇਸਟੀ ਲੱਗਦੀਆਂ। ਸੋ ਮੇਰਾ ਸਿਰਫ ਦੱਸਣ ਦਾ ਮਤਲਬ ਇਹੀ ਸੀਗਾ ਕਿ ਇਹ ਦਾਲ ਨੂੰ ਨਾ ਆਪਾਂ ਘੋਟੋ, ਜਦੋਂ ਵੀ ਬਣਾਉਂਦੇ ਆ ਨਾ ਤਾਂ ਇਹਨੂੰ ਘੋਟ ਦਿਓ ਚੰਗੀ ਤਰ੍ਹਾਂ ਨਾਲ। ਤੇ ਉਸ ਤੋਂ ਬਾਅਦ ਆਪਾਂ ਜਿਹੜੇ ਆ ਮਸਾਲਿਆਂ ਤੜਕਾ ਲਾਉਣਾ, ਇਹਦੇ ਵਿੱਚ ਹਿੰਗ ਹੋ ਜੂਗੀ, ਹੈ ਨਾ ਜੀ, ਅਦਰਕ ਹੋ ਗਿਆ, ਪਿਆਜ਼ ਹੋ ਗਿਆ, ਆਪਣਾ ਜੀਰਾ ਹੋ ਗਿਆ, ਹੈ ਨਾ। ਬਾਕੀ ਆਪਾਂ ਇਹਦੇ ਵਿੱਚ ਸੁੱਕੀ ਮੇਥੀ ਦਾਲ ਬਣਨ ਤੋਂ ਬਾਅਦ, ਹੈ ਨਾ, ਜਾਂ ਹਰਾ ਧਨੀਆ, ਇਹ ਵਾਲੀਆਂ ਚੀਜ਼ਾਂ ਪਾ ਸਕਦੇ ਹਾਂ। ਤੇ ਬਸ ਇੱਦਾਂ ਤੁਸੀਂ ਬਣਾ ਕੇ ਦੇਖਿਓ। ਇਹ ਜਿਹੜੀ ਹਿੰਗ ਹੈ ਨਾ, ਇਹਨੂੰ ਹਮੇਸ਼ਾ ਯੂਜ਼ ਕਰਨਾ ਚਾਹੀਦਾ। ਇਹ ਸਾਡੇ ਡਾਈਜੈਸਟਿਵ ਸਿਸਟਮ ਨੂੰ ਵੀ ਸਹੀ ਰੱਖਦੀ ਹੈ। ਸੋ ਤੁਹਾਨੂੰ ਮੇਰੀ ਇਹ ਨਿੱਕੀ ਜਿਹੀ ਵੀਡੀਓ ਕਿਵੇਂ ਲੱਗੀ, ਦੱਸਿਓ ਜ਼ਰੂਰ। ਸਤਿ ਸ਼੍ਰੀ ਅਕਾਲ ਜੀ।